ਜ਼ਾਲਮ ਲੋਕਾਂ ਨੂੰ।
ਪਰ ਜੰਦਰੀ ਮੌਤ ਨੂੰ ਵੀ ਮਾਰੇਗਾ ਖਾਲਸਾ।
ਮੁੱਖ ਮੰਤਰੀ ਦਰਬਾਰਾ ਸਿੰਘ ਕਹਿ ਰਿਹਾ, ਕਹਿੰਦਾ ਅੰਦਰੋਂ ਸਪੀਚਾਂ ਦੇਣੀਆਂ ਸੌਖੀਆਂ ਨੇ, ਲੋਕਾਂ ਦੇ ਪੁੱਤ ਮਰਵਾਉਣੇ ਸੌਖੇ ਨੇ। ਜਦੋਂ ਪੰਜਾਬ ਪੁਲਿਸ ਆ ਗਈ, ਸਾਡੀ ਫੋਰਸ ਆ ਗਈ, ਅਸੀਂ ਮਿੰਟੋ ਮਿੰਟੀ ਗ੍ਰਿਫਤਾਰ ਕਰ ਲੈਣੇ। ਤੇ ਸੰਤਾਂ ਨੇ ਫਿਰ ਚੈਲੰਜ ਕੀਤਾ, ਕਹਿੰਦੇ ਦੋ ਚੈਲੰਜ ਨੇ ਮੇਰੇ, ਇੱਥੋਂ ਲਾਲ ਕਿਲੇ ਦੀ ਬਾਟ ਦਸ ਘੰਟਿਆਂ ਦੀ, ਜਿੰਨੀ ਮਰਜ਼ੀ ਫੋਰਸ ਬੁਲਾ ਲਾ, ਜਿੰਨੀ ਮਰਜ਼ੀ ਪੁਲਿਸ ਬੁਲਾ ਲਾ, ਜੇ ਤੇ ਮੈਂ ਦਸ ਘੰਟਿਆਂ 'ਚ ਅੰਮ੍ਰਿਤਸਰ ਤੋਂ ਲਾਲ ਕਿਲੇ ਪਹੁੰਚ ਗਿਆ, ਫਿਰ ਤੇ ਕਹਿ ਦੀ ਆਪਣੀ ਬੀਬੀ ਇੰਦਰਾ ਗਾਂਧੀ ਨੂੰ ਕਿ ਅਨੰਦਪੁਰ ਦੇ ਮਤੇ ਦੀਆਂ ਮੰਗਾਂ ਲਾਗੂ ਕੀਤੀਆਂ ਜਾਣ, ਤੇ ਜੇ ਮੈਂ ਨਾ ਪਹੁੰਚ ਸਕਿਆ, ਅਸੀਂ ਅਨੰਦਪੁਰ ਦਾ ਮਤਾ ਵੀ ਛੱਡ ਦਿਆਂਗੇ, ਅਸੀਂ ਪੰਜਾਬ ਵੀ ਛੱਡ ਦਿਆਂਗੇ।
ਕੀ ਆਖਿਆ ਜੀ?
ਤੇ ਦੂਜਾ ਚੈਲੰਜ ਆ, ਆਪਣੇ ਪੰਜ ਚੋਟੀ ਦੇ ਜਰਨੈਲ ਲੈ ਆ, ਮੈਂ ਆਪਣਾ ਇੱਕ ਸਿੰਘ ਮੈਦਾਨੇ ਜੰਗ 'ਚ ਛੱਡਾਂਗਾ। ਜੇ ਤੇ ਤੇਰੇ ਪੰਜਾਂ ਨੇ ਮੇਰੇ ਇੱਕ ਨੂੰ ਫੜ ਲਿਆ, ਅਸੀਂ ਅਨੰਦਪੁਰ ਦਾ ਮਤਾ ਪੰਜਾਬ ਛੱਡ ਦਿਆਂਗੇ। ਜੇ ਤੇਰੇ ਪੰਜ ਮੇਰੇ ਇੱਕ ਜਰਨੈਲ ਨੂੰ ਨਾ ਫੜ ਸਕੇ ਨਾ, ਫਿਰ ਕਹਿ ਦੀ ਬੀਬੀ ਇੰਦਰਾ ਗਾਂਧੀ ਨੂੰ ਅਨੰਦਪੁਰ ਦੇ ਮਤੇ ਦੀਆਂ ਮੰਗਾਂ ਲਾਗੂ ਕੀਤੀਆਂ ਜਾਣਗੀਆਂ। ਤੇ ਉਹ ਮੁੱਖ ਮੰਤਰੀ ਦਰਬਾਰਾ ਸਿੰਘ ਚੈਲੰਜ ਅਸੈਪਟ ਨਹੀਂ ਸੀ ਕਰ ਸਕਿਆ। ਕੈਸਾ ਯੋਧਾ ਸੀ ਸੰਤ ਜਰਨੈਲ ਸਿੰਘ, ਇੱਕ ਸੌ ਇੱਕ ਪਾਠ ਨਿਤ ਜਪਜੀ ਸਾਹਿਬ ਦੇ ਕਰਨ ਵਾਲੇ। ਸੰਗਤ ਜੀ, ਚਮਕੌਰ ਗੜ੍ਹੀ ਦਾ ਇਤਿਹਾਸ ਇੱਕ ਵਾਰ ਫੇਰ ਦੁਹਰਾਇਆ ਗਿਆ। ਉਹ ਚੁਰਾਸੀ ਦੇ ਵਿੱਚ ਜੂਨ ਮਹੀਨੇ ਦੇ ਵਿੱਚ ਦੁਹਰਾਇਆ ਗਿਆ, ਜਿੱਥੇ ਘਮਸਾਨ ਦਾ ਜੰਗ ਹੋਇਆ। ਜ਼ਾਲਮ ਤੋਪਾਂ ਤੇ ਟੈਂਕਾਂ ਦੇ ਗੋਲਿਆਂ ਦੇ ਨਾਲ ਵਾਰ ਕਰਦੇ ਨੇ, ਕਹਿੰਦੇ ਡਗਾ ਡਗ ਡਗਾ ਡਗ ਵੱਜਦੇ ਨਗਾਰੇ ਵੇਖੋ,
ਬੋਲੇ ਸੋ ਨਿਹਾਲ ਦੇ ਜੀ ਗੂੰਜਦੇ ਜੈਕਾਰੇ ਨੇ,
ਠਾਠ ਠੱਕ ਠਾਠ ਠੱਕ ਗੋਲੀਆਂ ਦੀ ਗੂੰਜ ਪੈਂਦੀ, ਸੀਨਾ ਡਾਹ ਕੇ ਬੈਠੇ ਦੜੰਮ ਦਾ ਦੜੰਮ ਦਾ ਤੋਪਾਂ ਗੋਲੇ ਸੁੱਟ ਦੀਆਂ ਖੋਲੇ ਹਥਿਆਰਾਂ ਨੂੰ, ਬੱਬ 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 ਸ਼ੇਰਾਂ ਵਾਂਗੂ ਪੈਂਦੇ ਲਾਂਡਰਾਂ ਵਾਲਿਆ ਯੋਧੇ।
ਅੱਗੇ ਗੁਰੂ ਦੇ ਪਿਆਰੇ ਨੇ, ਮੂੰਹ ਸਿੰਘ ਵੀ ਨਾ ਹਾਰੇ ਨੇ, ਪੈਂਦੇ ਸਿੰਘ ਯੋਧੇ ਖਾਲਸੇ ਵੀ ਭਾਰੇ ਨੇ।
ਵੱਜਦੀ ਸਰੰਗੀ ਸੁਣੋ ਢੱਟ ਬੋਲਦੀ, ਉੱਨੀ ਸੌ ਚੁਰਾਸੀ ਵਾਲੇ ਕੌਣ ਸੀ ਜਿਹੜੇ ਹੱਥ ਖੜੇ ਕਰਕੇ ਤੁਰ ਗਏ?
ਬੋਲਦੀ ਭੇਤ ਖੋਲਦੀ,
ਕੌਣ ਸੀ ਜਿਨ੍ਹਾਂ ਸ਼ਹਾਦਤਾਂ ਦੇ ਜਾਮ ਪੀਤੇ? ਸੁਣਿਓ ਗੌਰ ਦੇ ਨਾਲ, ਵੱਜਦੀ ਸਰੰਗੀ ਸੁਣੋ ਢੱਡ ਬੋਲਦੀ, ਉੱਨੀ ਸੌ ਚੁਰਾਸੀ ਵਾਲੇ ਭੇਤ।
ਭੇਤ ਖੋਲ। ਹੋ ਹੋ।